ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਟੌਪ ਕਲਾਸ ਤਾਜੀ ਸੂਈ ਤੇ ਇੱਕ ਵੈੜ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੱਸੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹੋਰ ਡਾਕਟਰ ਸਾਹਿਬ ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਆਪਾਂ ਨੂੰ।
ਰਾਤਪੁਰ ਰਹਿੰਦਾ ਇੱਧਰ ਗੁੰਮਟੀ ਭਗਤਾ ਵਿਚਾਲੇ ਜੀ ਆਪਣਾ ਪਿੰਡ।
Mobile number?
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਕਿਹੜਾ ਸੂਆ ਸੂਈ ਹੈ ਬੈੜ?
ਇਹ ਦੂਜਾ ਸੂਆ ਸੂਈ ਆ ਡਾਕਟਰ, ਦੂਜਾ ਦਿਨ ਅੱਜ।
ਕਦੋਂ ਸੂਈ ਹੈ ਵੀਰੇ? ਠੀਕ ਆ। ਬੱਚਾ ਕੀ ਦੇਤਾ ਨੇ?
ਹਾਂ, ਕੱਲ ਦੀ ਸੂਈ ਹੈ। ਬੱਚੀ ਦਿੱਤੀ ਆ, ਬੱਚੀ ਬਹੁਤ ਵਧੀਆ ਹੈਗੀ, ਐਰ ਸ਼ਹਿਰ ਚ ਹੈਗੀ
ਬੱਚੀ ਦੇਤੀ। ਬੱਚੀ ਦਿਖਾ ਦਿੰਦੇ ਆ ਨੇੜ ਤੋਂ। ਬੱਚੀ ਚੰਗੀ ਆ ਨਾ?
ਬੱਚੀ, ਬਹੁਤ ਸੋਹਣੀ ਐਰ ਸ਼ਹਿਰ ਚ ਆ ਬੱਚੀ।
ਕਿਆ ਬਾਤ ਆ ਬਾਈ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹੂੰ, ਪੂਰਾ ਚੰਗਾ ਬੱਚਾ ਹੈਗਾ।
ਠੀਕ ਆ। ਕਿੰਨਾ ਕੁ ਬੌਲਾ ਹੋਣਾ ਜਾਂ ਦੁੱਧ ਦੇ ਦੂ?
ਬੋਲਾ ਦਸ ਲੀਟਰ ਹੋਊ ਬੰਦਾ।
ਓਕੇ, ਆਰਡਰ ਆਰਡਰ ਚੰਗਾ ਹਨਾ।
ਹਾਂ, ਆਰਡਰ ਉਡਰ ਦਾ ਬੜਾ ਚੰਗਾ ਹੈਗਾ, ਬੜਾ ਨਿਆਂ ਚੰਗਾ ਹੈਗਾ।
ਥਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿਥਰੇ ਥਣ। ਚਵਾਈ ਕਿਵੇਂ ਆ?
ਚਵਾਈ ਦਾ ਬਾਹਲੀ ਵਧੀਆ, ਇੱਕ ਨੰਬਰ ਆ ਚਵਾਈ, ਕੋਈ ਚੱਕਰ ਨਹੀਂਗਾ।
ਠੀਕ ਆ, ਠੀਕ ਆ। ਹੂੰ, ਠੰਡੀ ਸੀਲ, ਲੇਵਾ ਲੂਵਾ ਇੱਕ ਨੰਬਰ।
ਬਸ ਪਤਾ।
ਥਣ ਹੀ ਬਾਹਲਾ ਕੰਮ ਦਾ ਲੱਗਿਆ ਹਨਾ।
ਹੂੰ, ਥਣ ਥੁਣ ਵੀ ਬੜਾ ਵਧੀਆ ਹੈਗਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿਥਰੇ ਥਣ, ਲੇਵਾ ਲੂਵਾ ਕਮਾਲ ਦਾ। ਖੋਲ ਦੇ, ਤੋੜ ਕੇ ਦਿਖਾ ਦੇ। ਗਰਮੀ ਘੱਟ ਮੰਨੂ, ਫੈਟ ਚੰਗੀ ਆਊ, ਮੱਝ ਨਾਲ ਦਾ ਦੁੱਧ ਦੇ ਦੇਣਾ।
ਹਾਂ, ਬਾਕੀ ਲਿੱਸੀ ਨਾ ਮੰਨੇ, ਨਿੱਗਰ ਬਾਹਰ ਆ ਗਈ।
ਸਹੀ ਆ ਬਾਈ, ਫੇਸ ਫੂਸ ਇੱਕ ਨੰਬਰ ਹੈ ਕਰਮ ਵਾਲੀ ਦਾ।
ਹਾਂ
ਕਿਆ ਬਾਤ ਆ, ਤੋਹਫਾ ਹੀ ਹੈ ਇੱਕ ਕਿ ਨਹੀਂ?
ਹਾਂ,
ਹੂੰ, ਗਰਮੀ ਗੁਰਮੀ ਨਹੀਂ ਮੰਨਦੀ, ਫੈਂਟ ਫੂੰਟ ਮੱਝ ਨਾਲ ਦਾ ਹੀ ਦੁੱਧ ਦੇ ਦੇਣਾ ਕਰਮ ਵਾਲੀ ਨੇ।
ਨਾ ਨਾ ਨਾ, ਜਮੀ ਨਹੀਂ, ਮੱਝ ਨਾਲ ਦਾ ਦੁੱਧ ਆ ਇਹਦਾ,
ਹੂੰ, ਤੋਰਾ ਤੋਰਾ ਇੱਕ ਨੰਬਰ, ਉੱਤੋਂ ਪੱਧਰ, ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚੀ। ਬੱਚੀ ਵੀ ਬਹੁਤ ਚੰਗੀ ਆ, ਬੱਚੀ ਬਹੁਤ ਚੰਗੀ ਆ।
ਬਹੁਤ ਚੰਗੀ ਹੈਗੀ।
ਦੋ ਬਰੀਡਾਂ ਮਿਲ ਜਾਣੀਆਂ ਕਿ ਨਹੀਂ?
ਦੋ ਬਰੀਡਾਂ ਮਿਲ ਜਾਣਗੀਆਂ।
ਇਹ ਜਰਸੀ, ਉਹ ਐਰਸ਼ਰ ਕਿ ਨਹੀਂ ਵੀਰੇ?
ਹਾਂ ਯਾਰ, ਸ਼ਹਿਰ ਹੈ।
ਹੂੰ, ਤੇ ਮੁੱਲ ਕੀ ਆ ਜੱਸੇ ਬਾਈ ਜਾਇਜ਼?
ਔਰ ਡਾਕਟਰ ਮੁੱਲ ਕਿਸੇ ਨੇ ਕਰਾਉਣਾ ਪੰਜਾਹ ਬਵੰਜਾ, ਜਿੰਨਾ ਮਰਜ਼ੀ ਕਰਾ ਲੇ, ਸੱਠ।
ਓਕੇ,
ਸਾਢੇ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈਗਾ।
ਸਾਢੇ ਅੜਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਮੁੱਲ ਦੇ ਚੱਕਰਾਂ 'ਚ ਪੈਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾਈ ਚਲੋ, ਕੋਈ ਚੱਕਰ ਹੀ ਨਹੀਂ।
ਹਾਂ, ਲੈਣਾ ਹੈਗਾ, ਜਿੱਦਾਂ ਮਰਜ਼ੀ ਕਰਾ ਲੇ। ਹਾਂ
ਜਮਾਂ ਜਾਇਜ਼ ਆ, ਲੈਣ ਦੇਣ ਵਾਲਾ ਮੁੱਲ ਆ ਬਾਈ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਹਾਂ,
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ, ਜਿਵੇਂ ਮਰਜ਼ੀ ਨਿਆਣਾ ਪਾ ਕਿ ਨਹੀਂ।
ਇਹ ਵੀ ਨਹੀਂ ਬੜਾ ਕਰਿਆ ਉਹਨਾਂ ਨਾਲ ਕੋਈ ਬਾਤ ਹੀ ਨਹੀਂ, ਲੋਟ ਹੋ ਕੇ ਖੜ ਜਾਣਾ ਸਮਾਂ।
ਹੂੰ, ਸਹੀ ਗੱਲ ਆ, ਜਿਵੇਂ ਮਰਜ਼ੀ ਲੈ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਨਾ ਨਾ, ਬਸ ਪੁੱਤ,
ਠੰਡੀ ਸੀਲ ਸਾਊ ਫੁੱਲ। ਲੈ ਬਈ ਥਣ ਨੇੜ ਤੋਂ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮਾਰ ਦੇ ਧਾਰਾਂ ਬਈ ਅਸੀਂ। ਚਵਾਈ ਚੈੱਕ ਕਰੋ ਬਾਈ, ਮੋਟਾ ਮੋਟਾ ਚੋਣਾ ਹਨਾ, ਬਾਹਲੀ ਚੰਗੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚਵਾਈ ਤਾਂ ਬਾਹਲੀ ਨਹੀਂ ਆਇਆ, ਚੰਗੀ ਆ ਡਾਕਟਰ। ਹਾਂ,
ਠੰਡੀ ਸੀਲ ਆ, ਬਾਹਲੀ ਚੰਗੀ ਚਵਾਈ ਆ।
ਮੈਂ ਬਾਹਲੀ ਨਹੀਂ ਆਇਆ ਜੀ ਆ।
ਹੂੰ, ਮੋਟਾ ਮੋਟਾ ਚੋਣਾ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ।
ਕਿਸੇ ਪਾਸੇ ਗੰਢ ਮਰੋੜੀ, ਕੋਈ ਭੂਰ ਸ਼ਰਲਾ, ਕਿਸੇ ਗੱਲ ਦੀ ਕੋਈ ਹਰਕਤ ਨਹੀਂ ਬੈਠਦੀ।
ਹੂੰ ਬਾਕੀ ਬਰੀਡ ਇੱਕ ਨੰਬਰ ਆ, ਸਦਾ ਬਹਾਰ ਚੀਜ਼ ਆ ਕਿ ਨਹੀਂ ਬਾਈ?
ਬਰੀਡ ਆ, ਹਾਂ ਹਾਂ,
ਹੂੰ ਛੋਟਾ ਮੁੱਲ ਆ।
ਜੇ ਜਮਾ ਕੋਈ ਟੁੱਟਣ ਟੱਟਣ ਵਾਲਾ ਨਹੀਂ, ਕੋਈ ਥਣ ਐ ਨਹੀਂ, ਕੋਈ ਚੱਕਰ ਧਾਰ ਜਾਂ ਉਹ ਬਰੀਕ ਹੋਊ ਜਾਂ ਕੋਈ ਹੋਊ, ਘਰ ਤੱਕ ਦੀ ਵਾਲੇ ਦੀ ਗਾਰੰਟੀ ਹੋਊ ਆਪਣੀ।
ਹੂੰ ਸਹੀ ਗੱਲ ਆ। ਬਾਕੀ ਛੋਟਾ ਮੁੱਲ ਆ, ਥੋੜੇ ਪੱਠਿਆਂ ਨਾਲ ਰੱਜਣ ਵਾਲੀ ਹੈ ਕਿ ਨਹੀਂ ਬਾਈ?
ਹਾਂ
ਲੈ ਇਧਰੋਂ ਚੈੱਕ ਕਰ ਲਓ, ਲੇਵਾ ਲੂਵਾ ਇੱਕ ਨੰਬਰ ਆ, ਨਾੜਾਂ ਨੂੜਾਂ ਕਰਮਾਂ 'ਚ ਫੁੱਲ ਚੰਗੀਆਂ ਨੇ। ਕਿਆ ਬਾਤ। ਬਾਕੀ ਯਾਰ ਬਈ ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਜੱਸੇ?
ਹਾਂ,
ਜਮਾ ਖਿੱਚ ਕੇ ਮੁੱਲ ਆ, ਜਾਇਜ਼ ਮੁੱਲ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ ਬਈ।
ਬਸ ਬੱਚੀ ਬਹੁਤ ਚੰਗੀ ਆ।
ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਕਿ ਝੂਠੇ ਮਿੱਠੇ ਪੱਠੇ ਖਾ ਕੇ ਨਾਲ ਹੀ ਤਿਆਰ ਹੋ ਜਾਣੇ।
ਹੂੰ ਬਾਕੀ ਲੇਵਾ ਲੂਵਾ ਬੜਾ ਸੋਹਣਾ ਹੈਗਾ,
ਹੂੰ ਲੇਵਾ ਦੇ।
ਲੇਵੇ ਦੀ ਫਿਟਿੰਗ ਬੜੀ ਸੋਹਣੀ ਆ।
ਹਾਂ, ਅੱਗੇ ਆ ਗਈ ਦੋ ਨੰਬਰ। ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ, ਇਹ ਦੋ ਤੋਂ ਚਾਰ ਦਿਨ ਲੈ ਜੂਗੀ।
ਕਿੰਨੇ ਕੁ ਦਿਨ ਲਊ? ਠੀਕ ਆ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਪਹਿਲੇ ਸੂਏ ਮਾਲਕ ਕਹਿੰਦੇ ਅਠਾਰਾਂ ਲੀਟਰ ਦੁੱਧ ਦਿੱਤਾ ਵਾ, ਅਠਾਰਾਂ ਉੱਨੀ ਲੀਟਰ ਦੁੱਧ ਤਾਂ ਆਰਾਮ ਨਾਲ ਦੇ ਦੂ, ਬੈਠ ਲੇਵੇ ਵਾਲੀ ਆ।
ਠੀਕ ਹੈ ਜੀ। ਆਰਡਰ ਆਰਡਰ ਚੰਗਾ ਹਨਾ, ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫਿੱਟ ਫਿੱਟ ਲੇਵਾ ਪਿਆ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਦੋਂ ਤਿਆਰ ਹੋ ਗਈ ਨਾ ਬੈਡ ਦੱਸੂਗੀ।
ਆਰਡਰ ਆਰਡਰ ਬੜਾ ਚੰਗਾ ਹੈਗਾ। ਹੂੰ ਕੱਚੀ ਆ ਹਜੇ। ਹੂੰ ਥਣ ਬੜਾ ਚੰਗਾ ਲੱਗਿਆ,
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ, ਕਿਆ ਬਾਤ ਆ, ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ।
ਬੜਾ ਚੰਗਾ ਮੈਂ ਕਿਹਾ
ਹੂੰ ਇਧਰੋਂ ਵੀ ਨਾੜਾਂ ਚੈੱਕ ਕਰਵਾਉਣ ਲੈ, ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਮੈਂ ਠੰਡੀ ਠੁੰਡੀ ਵਾਲੀ ਆ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਫੁੱਲ ਬਰੀਡ ਆ।
ਬਸ ਪੁੱਤ ਨਾ ਕੋਈ ਚੱਕਰ ਹੀ ਨਹੀਂ ਆ, ਫੁੱਲ ਬਰੀਡ ਜੀ ਆ।
ਬਸ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਥੋੜੇ ਦਿਨ ਹੀ ਲਊਗੀ ਕਰਮ ਵਾਲੀ।
ਹਾਂ
ਫੇਸ ਫੂਸ ਦੇਖੋ ਲੈ, ਕਿਆ ਬਾਤ, ਕੱਦ ਕੁੱਦ ਚੰਗਾ ਹਨਾ ਕਰਮ ਵਾਲੀ ਦਾ।
ਪੂਰਾ।
ਹੂੰ ਤੋਰਾ ਵੀ ਇੱਕ ਨੰਬਰ, ਬਰੀਡ ਵੀ ਇੱਕ ਨੰਬਰ, ਥਣ ਵੀ ਇੱਕ ਨੰਬਰ ਲੱਗਾ।
ਹਾਂ ਠੰਡੀ ਆਉਂ ਬੈਠ ਜਾ ਰਿਹਾ ਨਹੀਂ ਕੋਈ ਜਗ੍ਹਾ, ਲੇਵਾ ਲੂਵਾ ਬੜਾ ਸੋਹਣਾ।
ਹੂੰ ਸਹੀ ਗੱਲ,
ਇਧਰੋਂ ਮਾਲਾ ਸੂਣ ਲੱਗਣਾ ਬੈਠ ਨੇ ਹੋਰ ਬਣ ਜਾਣਾ।
ਸਹੀ ਗੱਲ ਆ ਬਾਈ, ਤਿਆਰੀ ਬੜੀ ਚੰਗੀ ਆ ਬੈੜ ਦੀ ਹਨਾ।
ਹੂੰ ਤੇਰੀ ਬੜੀ ਚੰਗੀ ਆ, ਅਜੇ ਸੁਣਦੀ ਨਹੀਂ ਬੈਠ ਕਈ ਦਿਨ
ਹੂੰ ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਦੋ ਤਿੰਨ। ਅੱਜ ਪੰਜਾਹ ਹਜ਼ਾਰ ਦੀ ਬੈਠ ਦੇ ਦਾਂ ਡਾਕਟਰ।
ਪੰਜਾਹ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂ ਬਸ ਛੋਟ ਛੱਪੇੜੇ ਹੋਊ ਸਾਰੀਆਂ ਦੋਨੇ ਬੈੜਾਂ ਚੋਂ, ਮੁੱਲ ਹੀ ਨਹੀਂ ਬਾਹਲਾ ਪਾਇਆ ਆਪਾਂ।
ਠੀਕ ਆ ਬਾਈ। ਹੂੰ ਪੰਜਾਹ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣ ਦੇਣ ਜਿਹੜਾ ਮੁੱਲ ਆ, ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨਤਾਨ ਹੋ ਜਾਊਗਾ। ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਹਾਂ।
ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ। ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।